ਬੀਤ ਦਿਨੀ ਇੱਕ ਕੈਦੀ ਦਾ ਮੈਡੀਕਲ ਕਰਵਾਉਣ ਗਏ ਅਫਸਰ ਦੇ ਕੋਲੋਂ ਜਦੋਂ ਕੈਦੀ ਛੁੱਟ ਕੇ ਭੱਜਣ ਲੱਗਿਆ ਤਾਂ ਐਸੇ ਦੌਰਾਨ ਪਰਮਜੀਤ ਸਿੰਘ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਪਰਮਜੀਤ ਸਿੰਘ ਦੇ ਘਰ ਜਿੱਥੇ ਗਮਗੀਨ ਮਾਹੌਲ ਹੈ ਉੱਥੇ ਪਰਿਵਾਰ ਹੁਣ ਪਰਿਵਾਰ ਦੇ ਇੱਕ ਮੈਂਬਰ ਲਈ ਸਰਕਾਰੀ ਨੌਕਰੀ ਦੀ ਅਪੀਲ ਕਰ ਰਿਹਾ ਹੈ ਜਦਕਿ ਪਰਮਜੀਤ ਸਿੰਘ ਦੀ ਬੇਟੀ ਦਾ ਇੰਤਜ਼ਾਰ ਕੀਤਾ ਗਿਆ ਜਾ ਰਿਹਾ ਹੈ ਬੇਟੀ ਵਿਦੇਸ਼ ਵਿੱਚ ਰਹਿੰਦੀ ਹੈ ਤੇ ਉਸ ਤੋਂ ਬਾਅਦ ਹੀ ਪਰਮਜੀਤ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ ਜੇ ਪਰਮਜੀਤ ਸਿੰਘ ਹੁਣੀ ਸਾਡੇ ਵੱਡੇ ਬ੍ਰਦਰ ਸੀ ਜੀ ਤੇ ਬੜਾ ਵਧੀਆ ਉਹਨਾਂ ਦਾ ਸੁਭਾਅ ਸੀਗਾ ਤੇ ਜਿਆਦਾ ਪਬਲੀਕਲੀ ਨਹੀਂ ਸੀ ਉਹ ਕਹਿ ਲੋ ਵਿਚਰਦੇ ਹੈਗੇ ਬਹੁਤਾ ਅਹੀਂ ਵਿਚਰਦੇ ਆ ਉਹ ਸਿਰਫ ਆਪਣੀ ਡਿਊਟੀ ਨਾਲ ਹੀ ਤਾਲੁਕਤ ਰੱਖਦੇ ਹੈਗੇ ਪਰਿਵਾਰ ਚ ਇੱਕ ਉਹਦੀ ਬੇਟੀ ਹੈ ਇੱਕ ਬੇਟਾ ਵਾ ਤੇ ਉਹਦੀ ਘਰ ਦੀ ਮਾਤਾ ਵਾ ਉਹਨਾਂ ਦੇ ਨਹੀਂ ਕਮਾਈ ਦਾ ਹੋਰ ਸਾਧਨ ਕੋਈ ਨਹੀਂ ਹੈ ਜੀ ਸਿਰਫ ਨੌਕਰੀ ਹੀਗੀ ਜਾਂ 1 ਕਿੱਲਾ ਜਾਂ 1.5 ਕਿੱਲਾ ਲਗਭਗ ਜ਼ਮੀਨ ਹੈ ਜੀ ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਹੈ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਆਪ ਜੀ ਨੂੰ ਪਤਾ ਵਾ ਕਿ ਉਹ ਇੱਕ ਮੁਜਰਮ ਨੂੰ ਫੜਦਾ ਜਿਹੜਾ ਵਾ ਉਹਨੇ ਸ਼ਹਾਜ ਦਾ ਜ਼ਮ ਪੀਤਾ ਵਾ ਤੇ ਜਿਹੜੀ ਸਰਕਾਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਤਾਂ ਜੋ ਕਿਉਂਕਿ ਉਹਨਾਂ ਦੀ ਉਮਰ ਵੀ ਜਿਹੜੀ 71 ਦਾ ਜਨਮ ਹੈ ਜੀ ਉਹਨਾਂ ਦਾ ਤੇ ਕੋਈ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਐਬ ਨਸ਼ਾ ਵਗੈਰਾ ਕੋਈ ਨਹੀਂ ਸੀ ਕਰਦੇ ਹੈਗੇ ਉਹ ਆਮ ਜਿੱਦਾਂ ਹੀ ਆ ਗੁਰਸਿੱਖਿਆ ਤੇ ਉਸ ਤਰ੍ਹਾਂ ਹੀ ਉਹਨਾਂ ਅੰਮ੍ਰਿਤ ਨਹੀਂ ਛਕਿਆ ਸਾਰਾ ਉਹਨਾਂ ਦਾ ਗੁਰਸਿੱਖਾਂ ਮੰਗਰਾ ਸੀਗਾ ਸਿਸਟਮ ਮੇਰੇ ਵਿਆਹ ਤੋਂ ਪਹਿਲਾਂ ਦੀ ਦੂਰ ਕਰਦੇ ਮੇਰੇ 27 ਸਾਲ ਵਿਆਹ ਨੂੰ ਮੈ ਆਏ ਲੱਗਦਾ ਸਾਡੀ ਥੋੜੇ ਦਿਨ ਪਹਿਲੇ ਮੇਰੇ ਨੂੰ ਖਾਸਾ ਹੋਇਆ ਤੁਹਾਨੂੰ ਕਿਸ ਤਰ੍ਹਾਂ ਖਬਰ ਜੀ ਰਿਹਾ ਜਾਣ ਲੱਗਾ ਕਿਹੜੀਆਂ-ਕਿਹੜੀਆਂ ਗੱਲਾਂ ਆ ਪਰਿਵਾਰਕ ਗੱਲਾਂ ਉਹ ਵੀ ਸਾਰੇ ਉੱਟੇ ਪਾਣੀ ਬੀਤਾ ਰੋਟੀ ਬਣੀ ਚਾਹ ਬਣੀ ਪੀ ਕੇ ਤਿਆਰ ਹੋ ਕੇ ਚੱਲ ਗਏ ਆ ਸਾਨੂੰ ਕਹਿੰਦੇ ਬਾਅਦ ਵਿੱਚ ਆ ਜਿਓ ਆਈਆਂ ਚੱਲ ਗਏ ਬਾਅਦ ਵਿੱਚ ਤੇ ਜਾਂਦੇ ਮੇਰਾ ਘਰ ਨਾਲ ਲੈ ਕੇ ਆ ਜਿਓ ਹੀ ਲਾ ਗਿਆ ਔਰ ਕੋਈ ਗੱਲ ਨਹੀਂ ਕੀਤੀ ਬੱਚਿਆਂ ਦੇ ਵੀ ਚਲੋ ਗੁੜੀਆ ਦੇ ਬਾਹਰ ਹੀ ਆ ਆਪਣੀ ਜਗ੍ਹਾ ਬੱਚਾ ਹੀ ਆ ਯਾਦਾ ਹੀ ਸੋਚਦੇ ਆਹੀ ਵਿਚਾਲੇ ਵੀ ਬਾਹਰ ਚਲ ਜੇ ਵੀ ਰਹੀ ਵੀ ਚਲ ਜਣਾ ਹੈ ਤੁੰਦ ਲਈ ਆਪੇ ਇੱਕ ਅੱਖਾ ਦਾ ਆਪਣੇ ਘੰਟੇ ਦੇ ਬਿਨਾ ਕੁਝ ਦੇਖਦਾ ਹੀ ਨਹੀਂ ਜਦੋਂ ਮਲ ਮਲਿਆ ਜਾਂਦਾ ਹੈ ਡਿਊਟੀ ਤੋਂ ਛੱਡਣ ਜਾਂਦਾ ਹੈ ਆਉਂਦੇ ਆ ਹਾਂ ਛੱਡ ਨਾ ਲੰਦਾ ਸੀ ਕਿ ਠੰਡ ਬੜੀ ਮੈਂ ਕਹਾ ਪਪਾ ਨਹੀਂ ਜਾਣਾ ਇਦਾਂ ਕਿ ਮੈਂ ਛੱਡ ਕੇ ਉਹਨਾਂ ਕੋਈ ਗੱਲ ਨਹੀਂ ਕਹਿੰਦੇ ਚੱਲ ਠੀਕ ਹੈ ਮੈਂ ਛੱਡ ਕੇ ਉਹਨਾਂ ਗੱਡੀ ਵੀ ਨਹੀਂ ਚਲਾਉਣ ਦੇਣੇ ਮੈਂ ਕਹਾ ਧੁੰਦ ਬੜੀ ਪੈਂਦੀ ਆ ਮੈਂ ਕਿਤੇ ਵੱਜ ਜੂਗੀ ਤੇ ਉਹ ਗੱਲਾਂ ਕਰਦੇ ਹੁਣ ਅੱਜ ਮੈਂ ਉੱਥੇ ਗਿਆ ਅੱਜ ਉੱਥੇ ਗਿਆ ਔਰ ਮੈਂ ਆਪਣੇ ਮਤਲਬ ਦੋਸਤਾਂ ਨਾਲ ਇੱਥੇ ਗਿਆ ਸਾਰ ਗੱਲਾਂ ਕਰਦੇ ਹੁਣੇ ਸਾਡੇ ਰਾਹ ਚ ਹੀ ਜਾਣਦੇ ਆ ਕਰਦੇ ਹੁਣੇ ਅੱਜ ਆ ਕੰਮ ਮੈਂ ਉਹਨੂੰ ਅੱਜ ਇੱਥੇ ਜਾਣਾ ਸੀ ਸਾਰਾ ਇਹ ਗੱਲਾਂ ਕਰਦੇ ਹੁਣੇ ਇਹੀ ਹੋਈ ਉਹਨਾਂ ਨੂੰ ਮਤਲਬ ਵੀ ਮੈਂ ਫੌਰਨ ਦੱਲ ਦਾਂ ਤੇ ਉਹਨਾਂ ਦਾ ਇਹ ਪਲਾਨ ਹੈ ਵੀ ਉਹਨਾਂ ਦਾ ਵੀਜ਼ਾ ਲੱਗਾ ਹੈ ਸਾਰਾ ਕੁਝ ਹੋਇਆ ਹੈ ਵੀ ਅਸੀਂ ਵੀ ਨਾਲੇ ਸਾਰੇ ਜਲਦੀ ਹੈ ਤੇ ਉਹਨਾਂ ਦਾ ਇਹ ਵੀ ਮੈਂ ਮਤਲਬ 1-2 ਸਾਲ ਹੋਰ ਨੌਕਰੀ ਕਰਨੀ ਫਿਰ ਮੈਂ ਛੱਡ ਦੇਣੀ ਹੈ। ਇਹੀ ਉਹਨਾਂ ਦਾ ਪਲਾਨ ਹੈ। ਮਤਲਬ ਮੈਂ ਰੋਟੀ ਦੇਣ ਜਾਣ ਰਿਹਾ ਸੀ ਉਹਨਾਂ ਨੂੰ ਮਤਲਬ ਦੁਪਹਿਰ ਵਾਲੀ ਤੇ ਮੈਂ ਉੱਥੇ ਮਲ ਚੌਂਕੀ ਦੇ ਲਾਗੇ ਪਹੁੰਚਿਆ ਤੇ ਉੱਥੇ ਉਹਨਾਂ ਦਾ ਫੋਨ ਆ ਗਿਆ ਵੀ ਪਾਪਾ ਠੀਕ ਨਹੀਂ ਤੁਹਾਡੇ ਦਾ ਹਸਪਤਲ ਦਾਖਲਿਆ ਫਿਰ ਮੈਂ ਉੱਥੇ ਸਿੱਧਾ ਹਸਪਤਲ ਚੱਲ ਗਿਆ ਤੇ ਉੱਥੇ ਜਾ ਕੇ ਮੈਨੂੰ ਇਹ ਨਿਊਜ਼ ਮਿਲ ਗਈ ਵੀ ਉਹ ਹੈਗੀ ਨਹੀਂ ਇਸ ਦੁਨੀਆ ਵਿੱਚ ਬਹੁਤ ਵੱਡਾ ਦੁਖਦਾਈ ਪਾੜਾ ਜੀ ਜਿਹਨੂੰ ਲਫ਼ਜ਼ਾਂ ਦੇ ਬਿਆਨ ਨਹੀਂ ਕੀਤਾ ਜਾ ਸਕਦਾ ਅੱਜ ਆਪਾਂ ਜਿੱਥੇ ਖੜੇ ਆ ਪਰਿਵਾਰ ਦੇ ਵਿੱਚ ਇਸ ਪਰਿਵਾਰ ਦੇ ਵਿੱਚ ਅੱਜ ਇਉਂ ਲੱਗਦਾ ਆ ਕਿ ਕਿਤਰਾ ਨਿਰਾਸ਼ ਆ ਗਿਆ ਤੁਸੀਂ ਸਮਝਦੇ ਜੇ ਜਿਸ ਘਰ ਦਾ ਕਮਾਊ ਹੋ ਨਾਰ ਪਰਿਵਾਰ ਦਾ ਹੈੱਡ ਚਲੇ ਜਾਵੇ ਉਹਦੇ ਨਾਲ ਬੱਚਿਆਂ ਵਾਸਤੇ ਮਾਂ ਵਾਸਤੇ ਘਰ ਦੀ ਵਾਸਤੇ ਭਰਾਵਾਂ ਵਾਸਤੇ ਕੀ ਵਾਪਰਦਾ ਇਹ ਗੱਲ ਤੇ ਲਫਜ਼ਾਂ ਨਾਲ ਇਹਦਾ ਕੋਈ ਵੀ ਬਿਆਨ ਨਹੀਂ ਕੀਤਾ ਜਾ ਸਕਦਾ ਜਿਹੜਾ ਵਕਤ ਵਾਪਰ ਗਿਆ ਉਹਨੇ ਵਾਪਸ ਨਹੀਂ ਆਉਣਾ ਪਰ ਜਿਸ ਤਰੀਕੇ ਦੇ ਨਾਲ ਸਤਾਪ ਪਰਮਜੀਤ ਸਿੰਘ ਨੇ ਬਹਾਦਰੀ ਤੇ ਸincerity ਨਾਲ ਆਪਣੀ ਨੌਕਰੀ ਦੀ ਆ ਉਹਦੇ ਉੱਤੇ ਇਨਜਾਮ ਦਿੱਤਾ ਇੱਕ ਮੁਸ਼ਤਬਾ ਜਿਹੜਾ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਉਹਦੇ ਵਾਸਤੇ ਉਹਨੇ ਪੂਰੀ ਤਨ ਦੇਈ ਤੇ ਯੋਰ ਦੇ ਨਾਲ ਉਸ ਯੰਗ ਨੂੰ ਵੀ ਭੱਜਣ ਨਹੀਂ ਦਿੱਤਾ ਗਲੋ ਫੜ ਕੇ ਉਹਨੇ ਕਾਬੂ ਕੀਤਾ ਔਰ ਆਪਾਂ ਸਾਰਿਆਂ ਨੇ ਟੈਲੀਵਿਜ਼ਨ ਤੇ ਵੀਡੀਓ ਵੀ ਵੇਖੀ ਆ ਕਿ ਜਦੋਂ ਉਹਨੂੰ ਕਾਲਰੋ ਫੜ ਕੇ ਉਹਨੇ ਆਟੋ ਦੇ ਵਿੱਚ ਪਾਇਆ ਉਸ ਵੇਲੇ ਉਹਦੀ ਹਾਲਤ ਵਰਜੀਤ ਸਿੰਘ ਦੀ ਘਬਰਾਟ ਵਾਲੀ ਸੀ ਬਹੁਤ ਔਰ ਮੈਂ ਸਮਝਦਾ ਕਿ ਸਰਕਾਰ ਨੂੰ ਐਸੇ ਕ੍ਰਿਮੀਨਲਾਂ ਨੂੰ ਫਰਨ ਵਾਸਤੇ ਜਿੰਨੇ ਯਤਨ ਦੇ ਨਾਲ ਉਹਨੇ ਇਹ ਕੋਸ਼ਿਸ਼ ਕੀਤੀ ਆ ਔਰ ਆਪਣੀ ਜਾਨ ਦੀ ਬਾਜ਼ੀ ਲਾ ਦਿੱਤੀ ਆ ਉਸੇ ਹੀ ਪ੍ਰੈਸ਼ਰ ਦੇ ਨਾਲ ਉਹਨੂੰ ਹਾਰਟ ਅਟੈਕ ਆ ਗਿਆ ਔਰ ਮੈਂ ਸਮਝਦਾ ਸਰਕਾਰ ਨੂੰ ਬੜਾ ਵਿਚਾਰ ਕਰਨਾ ਚਾਹੀਦਾ ਇੱਕ ਤੇ ਵਿਚਾਰ ਕਰਨਾ ਚਾਹੀਦਾ ਕਿ ਜਿਹੜੇ ਐਸੇ ਕ੍ਰਿਮੀਨਲ ਲੋਕ ਨੇ ਭਾਵੇਂ ਉਹ ਮੁਸਤਬੇ ਨੇ ਪੇਸ਼ ਕਰਨੇ ਆ ਲੈ ਕੇ ਜਾਣੇ ਆ ਉਹਨਾਂ ਵਾਸਤੇ ਯੰਗ ਪੁਲਿਸਮੈਨ ਜਿਹੜੇ ਲਾਉਣੇ ਚਾਹੀਦੇ ਤਾਂ ਕਿ ਉਹ ਉਹਨਾਂ ਦਾ ਮੁਕਾਬਲਾ ਉਹਨਾਂ ਦੀ ਹਿਸ਼ਿਆਰੀ ਕਰਨ ਦੇਤੇ ਉਹਨਾਂ ਦਾ ਕੋਈ ਗਸਤਾਖੀ ਕਰਨ ਉਤੇ ਕਰ ਸਕਣ ਹੁਣ ਮੈਂ ਸਮਝਦਾ ਕਿ ਘਟੋ ਘਟ ਪਰਮਜੀਤ ਦੀ 50 ਸਾਲ ਦੀ ਉਮਰ ਤੇ ਹੁਣੀ ਆ ਹਾਂਜੀ ਹਾਂਜੀ 50 ਔਰ ਇੰਨੀ ਏਜ ਦੇ ਵਿੱਚ ਫੇਰ ਵੀ ਉਹਨੇ ਉਹ ਜਿਹੜਾ 25 26 ਸਾਲ ਦਾ ਮੁੰਡਾ ਸੀ ਭੱਜਣ ਦੀ ਕੋਸ਼ਿਸ਼ ਕਰਦਾ ਉਹਨੂੰ ਉਹਨੇ ਛੱਡਿਆ ਨਹੀਂ ਔਰ ਇੱਕ ਕ੍ਰਿਮੀਨਲ ਜਿਹੜਾ ਮਲਜ਼ਮ ਆ ਉਹਨੂੰ ਕਾਬੂ ਰੱਖਣ ਵਾਸਤੇ ਉਹਨੇ ਆਪਣੀ ਬਹਾਦਰੀ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ ਇਹਦੇ ਵਾਸਤੇ ਸਰਕਾਰ ਨੂੰ ਉਚੇਚਾ ਇਹਨਾਂ ਨੂੰ ਬੈਨੀਫਿਟ ਦੇਣਾ ਚਾਹੀਦਾ ਪਰਮਜੀਤ ਸਿੰਘ ਨੂੰ ਤੇ ਲਿਆਂਦਾ ਨਹੀਂ ਜਾ ਸਕਦਾ ਪਰ ਪਰਵਾਰ ਦੇ ਰਜਗਾਰ ਵਾਸਤੇ ਰਜਗਾਰ ਨਿਰਭਾਹ ਵਾਸਤੇ ਉਹਨਾਂ ਨੂੰ ਹੌਸਲਾ ਦੇਣ ਵਾਸਤੇ ਚਾਹੀਦਾ ਸਰਕਾਰ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਵੱਡੀ ਮਦਦ ਦੇਵੇ ਬੱਚੇ ਨੂੰ ਨੌਕਰੀ ਦੇਵੇ ਉਹਨਾਂ ਦੀ ਘਰਵਾਲੀ ਵਾਸਤੇ ਉਹਨਾਂ ਦਾ ਬੁੱਢਾ ਮਾਂ ਪਾਪਿਆ ਸਾਰਿਆਂ ਦਾ ਪ੍ਰਬੰਧ ਜਿਹੜਾ ਸਰਕਾਰ ਨੂੰ ਜਿਹੜੇ ਉਹਦੇ ਤੇ ਡਿਪੈਂਡੈਂਸੀ ਕਰਨਾ ਚਾਹੀਦਾ ਔਰ ਸਰਕਾਰ ਨੂੰ ਆਪਣੀ ਪਾਲਸੀ ਬਣਾਉਣੀ ਚਾਹੀਦੀ ਆ ਇਹ ਜਿਸ ਕੰਮ ਵਾਸਤੇ ਡਿਊਟੀ ਲਈ ਜਾ ਰਹੀ ਆ ਉਸ ਕੰਮ ਵਾਸਤੇ ਉਹ ਆਦਮੀ ਦੀ ਏਜ ਫੈਕਟਰ ਨੂੰ ਚੈੱਕ ਕੀਤਾ ਜਾਵੇ। ਇਹੀ ਤਰ੍ਹਾਂ ਉਥੇ ਅਰਨੀ ਉਹ ਜਿਹੜਾ ਅਗਨੀ ਵੀਰ ਬਣਾਏ ਨੇ ਤੁਹਾਡੇ ਸਾਹਮਣੇ ਛਾਂ ਪੈਣਾ ਦਾ ਭਰਾ ਓ ਖੰਨੇ ਲੱਗੇ ਉਹ ਵੀ ਸ਼ਹਾਦਤ ਦਾ ਜਾਂ ਪੀ ਗਿਆ ਰਜੌਰੀ। ਹਾਲਾਂਕਿ ਇੱਕ ਸਾਲ ਤੋਂ ਬਾਅਦ ਇੰਨੇ ਸੀਰੀਅਸ ਪਲੇਸ ਦੇ ਉੱਤੇ ਕਦੀ ਫੌਜ ਵਾਲਿਆਂ ਨੂੰ ਭੇਜਿਆ ਨਹੀਂ ਜਾਂਦਾ। ਔਰ ਉਹਨੂੰ ਉਥੇ ਅੱਜ 2-3 ਲੱਖਾਂ ਅਗਨੀ ਵੀਰਾਂ ਦੀਆਂ ਵੀ ਸਾਡੀਆਂ ਪੰਜਾਬ ਵਿੱਚ ਆ ਗਏ ਨੇ ਔਰ ਪੰਜਾਬ ਪੁਲਿਸ ਦੇ ਵੀ ਕੱਲ ਬੜਾ ਕ੍ਰੂਪ ਭਰਿਆ ਦਿਨ ਸੀ ਉੱਥੇ ਉਥੋਂ ਪੀਪ ਕ੍ਰਾਉਂਡ ਤੋਂ ਵੱਸਦਾ ਵੀ ਐਕਸੀਡੈਂਟ ਹੋਇਆ ਮਤਲਬ ਜਿਹੜੀਆਂ ਇਹ ਗੱਲਾਂ ਨੇ ਇਹਨਾਂ ਬਾਰੇ ਸਰਕਾਰ ਨੂੰ ਕੋਈ ਪਲਾਨ ਫੁੜਾ ਡਿਸਿਪਲਨ ਤਰੀਕੇ ਦੇ ਨਾਲ ਪ੍ਰਸ਼ਾਸਨ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਔਰ ਜਿਹੜੇ ਇਹ ਸਾਡੇ ਜਵਾਨ ਨੇ ਪੁਲਿਸ ਦੇ ਵਿੱਚ 50 ਸਾਲ ਦੇ ਹੋ ਗਏ ਆ ਇਹਨਾਂ ਨੂੰ ਰਿਲੈਕਸ ਡਿਊਟੀ ਦੇ ਉੱਤੇ ਲਾਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਭਾਰੀ ਟੈਨਸ਼ਨ ਦਾ ਸਾਹਮਣਾ ਨਾ ਕਰਨਾ ਪਵੇ ਔਰ ਉਹ ਭਾਰੀ ਟੈਨਸ਼ਨ ਦੀ ਵਜ੍ਹਾ ਕਰਕੇ ਜਿਤਨਾ ਅੱਜ ਸਾਡੇ ਇਸ ਅ ਜੀ ਜੀ ਡਾਟੋਈਆ ਇਹਦਾ ਸਾਹਮਣਾ ਕਿਸੇ ਨੂੰ ਨਾ ਕਰਨਾ ਪਏ ਸੋ ਮੈਂ ਇਹੋ ਹੀ ਆਪਣੀ ਵੱਲੋਂ ਸਰਕਾਰ ਨੂੰ ਸਲਾਹ ਦਿੰਦਾ ਹਾਂ ਆ ਸਾਰੇ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ ਆਇਆ ਸਾਡਾ ਆਪਣਾ ਪਰਿਵਾਰ ਆ ਔਰ ਸਾਨੂੰ ਬੜਾ ਭਾਰੀ ਦੁੱਖ ਆ ਜਿਹਨੂੰ ਅਸੀਂ ਸ਼ਲਫ ਜਾਰੇ ਬਿਆਨ ਨਹੀਂ ਕਰ ਸਕਦੇ ਖਾਲਸਾ ਬਾਈ